ਬੀਤੇ ਦਿਨ ਹੀ ਵੇਖਿਆ ਜਾਂਦਾ ਹੈ, ਪੰਜਾਬ ਭਰ ਦੇ ਵਿੱਚ Black OUT ਕਰ ਦਿੱਤਾ ਜਾਂਦਾ ਹੈ, ਮੌਕ ਡਰਿਲ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਦਾ ਸਮਾਂ ਦਿੱਤਾ ਜਾਂਦਾ ਹੈ Black OUT ਦਾ, ਜਿਸ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ ਇਹ ਦੇਖਿਆ ਜਾਂਦਾ ਹੈ ਪੂਰੇ ਹਰ ਪਾਸੇ Black OUT ਕਰ ਦਿੱਤਾ ਜਾਂਦਾ। ਤੇ ਉੱਥੇ ਹੀ ਤਸਵੀਰਾਂ ਕੁਝ ਹੁਣ ਬਟਾਲਾ ਦੀਆਂ ਵੀ ਸਾਹਮਣੇ ਆਈ ਨੇ। ਬਟਾਲਾ ਦੇ ਵਿੱਚ ਜਿੱਥੇ ਕੁਝ ਥਾਵਾਂ ਤੇ Black OUT ਦੇਖਣ ਨੂੰ ਮਿਲਿਆ, ਪਰ ਉੱਥੇ ਹੀ ਜਿਹੜੇ ਗੱਡੀਆਂ ਵਾਲੇ ਨੇ ਉਹ ਲਾਈਟਾਂ ਜਗਾ ਕੇ ਜਾਂਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਕਿਰਪਾ ਕਰਕੇ ਲਾਈਟਾਂ ਬੰਦ ਕਰ ਦਿੱਤੀਆਂ ਜਾਣ, ਥੋੜਾ ਜਿਹਾ ਸਮਾਂ ਰੁਕ ਜਾਇਆ ਜਾਵੇ। ਇਹ ਗੱਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਹੀ ਜਾਂਦੀ ਹੈ, ਕਿਉਂਕਿ ਸਾਰੇ ਪਾਸੇ ਮੌਕ ਡਰਿਲ ਕਰਵਾਇਆ ਗਿਆ ਬੀਤੇ ਦਿਨ ਹੀ, ਉਸ ਤੋਂ ਬਾਅਦ Black OUT ਕਰਕੇ ਹਰ ਪਾਸੇ ਹਨੇਰਾ ਕੀਤਾ ਗਿਆ, ਜਿਸ ਦੇ ਚੱਲਦੇ ਗੁਰਦਾਸਪੁਰ ਤੇ ਬਟਾਲਾ ਸ਼ਹਿਰ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ। ਹਰ ਪਾਸੇ ਸਾਇਰਨ ਵਜਾ ਕੇ ਸ਼ਹਿਰ ਦੀ ਬੱਤੀ ਨੂੰ ਬੰਦ ਕਰ ਦਿੱਤਾ ਗਿਆ ਤੇ ਸੜਕਾਂ ਤੇ ਇਸ ਦੇ ਬਾਵਜੂਦ ਵੀ ਦੇਖਿਆ ਗਿਆ ਬਹੁਤ ਘੱਟ ਜਿਹੜੇ ਘੱਟ ਸੀਗੇ ਵਾਹਨ, ਪਰ ਲਾਈਟਾਂ ਜਲਾ ਕੇ ਨਿਕਲਦੇ ਹੋਏ ਦਿਖਾਈ ਦਿੱਤੇ। ਉੱਥੇ ਹੀ ਇਹ ਜ਼ਰੂਰ ਦੇਖਣ ਨੂੰ ਮਿਲਿਆ ਕਿ ਲੋਕਾਂ ਦੇ ਵੱਲੋਂ ਵਾਹਨਾਂ ਦੇ ਵਿੱਚ ਲਾਈਟ ਜਲਾ ਕੇ ਗੱਡੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਸਿਵਲ ਡਿਫੈਂਸ ਤੇ ਪ੍ਰਸ਼ਾਸਨ ਦੇ ਵੱਲੋਂ ਅਧਿਕਾਰੀਆਂ ਦੇ ਵੱਲੋਂ ਅਪੀਲ ਕੀਤੀ ਗਈ ਕਿ ਹੁਣ ਸੜਕ ਕਿਨਾਰੇ ਕਿਨਾਰੇ ਖੜੇ ਹੋ ਜਾਇਆ ਜਾਵੇ ਤੇ ਲਾਈਟਾਂ ਨਾ ਜਗਾਈਆਂ ਜਾਣ। ਜਿਸ ਤੋਂ ਬਾਅਦ ਗੱਲਬਾਤ ਕਰਦੇ ਹਾਂ ਉੱਥੇ ਫਾਇਰ ਅਫਸਰ ਤੇ ਸਿਵਲ ਡਿਫੈਂਸ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਇਹ ਸੁਣਾ ਦਿੰਦੇ ਹਾਂ।
ਇੱਕ ਅਹ, ਜਿਹਨੂੰ ਕਹਿੰਦੇ ਕਿ ਨਕਲੀ ਮੌਕ ਡਰਿਲ, ਲੋਕਾਂ ਨੂੰ ਦੱਸਣ ਵਾਸਤੇ ਅਗਰ ਕੋਈ ਹਾ ਕੋਈ ਇੰਸੀਡੈਂਟ ਵੱਧਦੇ ਆ ਤੇ ਅਸੀਂ ਉਸ ਨੂੰ ਕਿਸ ਤਰ੍ਹਾਂ ਫੇਸ ਕਰਨਾ ਵਾ, ਕਿਉਂਕਿ ਸਾਡਾ ਜੋ ਵੀ ਚੰਗੇ ਨਾਗਰਿਕ ਹੁੰਦਾ ਇਹੋ ਹੀ ਅ, ਪਹਿਚਾਨ ਆ ਕਿ ਆਪਣਾ ਪ੍ਰਸ਼ਾਸਨ ਨੂੰ ਜੋ ਹਦਾਇਤਾਂ ਨੂੰ ਇਨ ਬਿਨ ਅਸੀਂ ਲਾਗੂ ਕਰਨਾ ਤੇ ਹੋਰਨਾਂ ਨੂੰ ਲਾਗੂ ਕਰਨ ਵਾਸਤੇ ਪ੍ਰੇਰਿਤ ਕਰਨਾ।
ਬਿਲਕੁਲ, ਇਹ ਵੀ ਲੱਗਦਾ ਪਿਆ ਕਿ ਕੁਝ ਲੋਕਾਂ ਨੂੰ ਅਵੇਅਰਨੈਸ ਘੱਟ ਹੈ, ਸ਼ਾਇਦ ਹਜੇ ਵੀ ਅਵੇਅਰਨੈਸ ਕਰਨ ਦੀ, ਅਵੇਅਰ ਕਰਨ ਦੀ ਜਾਂ ਲੋਕਾਂ ਨੂੰ ਜਾਗਰੂਕ ਖੁਦ ਹੋਣ ਦੀ ਲੋੜ ਜ਼ਿਆਦਾ।
ਸਰ, ਇਸ ਤਰ੍ਹਾਂ ਕਿ ਸਾਡੇ 'ਚ ਇੱਕ ਨਾ ਅਹ, ਹੈਗਾ ਕਲਚਰ ਕਿ ਆਪਾਂ ਜਿਹੜਾ ਨਾ ਆਫਤ ਨੂੰ ਇੱਕ ਬਹੁਤ ਛੋਟਾ ਜਿਹਾ ਲੈਂਦੇ ਆ, ਕੋਈ ਇਹਨੂੰ ਬਹੁਤਾ ਇਹਨੂੰ ਮਾਇਨਾ ਨਹੀਂ ਦਿੰਦੇ, ਜਿਹਦੇ ਕਰਕੇ ਇਹ ਲੋਕ ਜਿਹੜੇ ਚੱਲ ਰਹੇ ਆ। ਅਗਰ ਇਹ ਲੋਕ ਇਸ ਚੀਜ਼ ਨੂੰ ਜਾਣਦੇ ਹੁੰਦੇ, ਅੱਜ ਇਹ ਵੀ ਲੋਕ ਘਰਾਂ ਜਾਂ ਕਿਤੇ ਬ੍ਰੇਕ ਮਾਰ ਕੇ, ਠੀਕ ਹੈ ਜ਼ਰੂਰੀ ਜਾ ਰਹੇ ਹੋ, ਲੇਟ ਹੋ ਗਏ ਹੋ, ਬ੍ਰੇਕ ਮਾਰ ਕੇ ਰੁਕ ਜਾਓ, ਆਪਾਂ ਪ੍ਰਸ਼ਾਸਨ ਦਾ ਸਾਥ ਦੇਣਾ ਵਾ।
ਬਿਲਕੁਲ, ਮੇਰੇ ਖਿਆਲ ਨਾਲ ਇਹ ਜ਼ਰੂਰੀ ਸ਼ਾਇਦ ਆਪਾਂ ਦੇ ਲੋਕਾਂ ਵਾਸਤੇ ਵੀ ਜ਼ਰੂਰੀ ਆ ਆਪਣੀ ਆਪਣੇ ਆਪਣੀ ਅਹ, ਜੇ ਜਾਨ ਆਪਣੀ ਪਿਆਰੀ, ਕਿਉਂਕਿ ਹਾਲਾਤ ਕਿਸੇ ਵੇਲੇ ਵੀ ਜੇ ਕਹਿੰਦੇ ਬਣ ਸਕਦੇ ਤੇ ਇਹ ਇਹੀ Black OUT ਹੋਏ।
ਸਾਰਿਆਂ ਇਹ- ਇਹ- ਇਹ ਲੋਕ ਜਿਹੜਾ ਫਿਰ ਕੱਲ ਨੂੰ ਆ ਹੋਰਨਾਂ ਨੂੰ ਲੈ ਕੇ ਕਰਨ ਵਾਲੇ ਜਾਂ ਹਾਦਸੇ ਦੇ ਕਾਰਨ ਲੋਕ ਇਹ ਬਣਨਗੇ, ਇਹੋ ਲੋਕ ਹੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਲਾਈਟਾਂ, ਠੀਕ ਹੈ ਕੁਝ ਕ- ਕੁਝ ਗੱਡੀਆਂ ਹੈਗੀਆਂ ਇਹਨਾਂ ਦੇ ਆ, ਦੁਕਾਨਾਂ ਵਾਲੇ ਕੈਮਰੇ ਆਟੋਮੈਟਿਕ ਲਾਈਟ ਜਗਦੀ ਪਈ ਆ, ਕੋਈ ਬਿਲਡਿੰਗਾਂ ਦੇ ਜਿਹੜੇ ਇਨਵੇਟਰ ਤੇ ਉਹ ਵੀ ਜਗਦੇ ਪਏ ਆ, ਪਰ ਲੋਕਾਂ ਨੂੰ ਅਵੇਅਰ ਚਾਹੀਦਾ ਕਿ ਅਸੀਂ ਉਹ ਲਾਈਟਾਂ ਆਲਰੇਡੀ ਆਪਾਂ ਆਫ ਕਰਕੇ ਜਾਈਏ। ਇੱਕ ਪ੍ਰਸ਼ਾਸਨ ਵੱਲੋਂ ਹਦਾਇਤ ਹੈ ਕਿ ਆਪਾਂ black out mean black out.
ਅਗਰ ਕਿਸੇ ਦਾ ਹੋ ਜੇ, ਫਿਰ ਆਪਾਂ ਕਹਿੰਦੇ ਕਿ ਸਰਕਾਰ ਨਹੀਂ ਆਈ। ਹੁਣ ਸਰਕਾਰ ਦਾ ਜੋ ਕੰਮ ਹੈ, ਸਰਕਾਰ ਨੇ ਉਹ ਕਰਨਾ, ਬਾਕੀ ਲੋਕਾਂ ਨੇ ਖੁਦ ਕਰਨਾ ਹੁੰਦਾ ਵਾ। ਤੇ ਇਹ ਜ਼ਿੰਮ- ਜ਼ਿੰਮੇਵਾਰੀ ਖੁਦ ਦੀ ਆ ਸਭ ਦੀ, ਜਿੰਨੀ ਵੀ ਆ, ਤੇ ਆਪਾਂ ਖੁਦ ਹੀ ਜ਼ਿੰਮੇਵਾਰੀ ਨੂੰ ਪਛਾਣੀਏ ਤੇ ਇੱਕ ਚੰਗੇ ਨਾਗਰਿਕ ਹੋਣ ਦਾ ਸਬੂਤ ਦਈਏ।
ਅੱਗੇ ਆਦੇਸ਼ ਹੈ ਜੀ, ਅੱਧੇ ਘੰਟੇ ਦਾ Black OUT ਹੋਏਗਾ ਤੇ ਨੌਂ ਵੱਜ ਕੇ ਉਨੱਤੀ ਮਿੰਟ ਤੇ ਦੁਬਾਰਾ ਹੁੱਟਰ ਕੀਤਾ ਜਾਏਗਾ ਫਿਰ ਇੱਕ ਵਾਰੀ, ਜਿਹਦੇ ਨਾਲ Black OUT ਦੀ ਸਮਾਪਤੀ ਹੋਏਗੀ।
ਬਿਲਕੁਲ, ਇੱਕ ਮੈਸੇਜ ਇਹ ਇਸ ਮੌਕ ਡਰਿਲ, ਇਹਨੂੰ ਵੀ ਇੱਕ ਮੌਕ ਡਰਿਲ ਹੀ ਕਵਾਂਗੇ।
ਇਹ Black OUT ਦੀ ਮੌਕ ਡਰਿਲ ਸੀ, ਮੌਕ ਡਰਿਲ ਆ। ਸਵੇਰੇ ਜਿਹੜੀ ਆਪਾਂ ਕੀਤੀ ਆ, ਉਹ ਜਿਹੜੀ ਸੀਗੀ ਸਾਡੀ ਰੈਸਕਿਊ ਮੌਕ ਡਰਿਲ ਸੀਗੀ। ਇਹਦਾ ਅਲੱਗ ਮੋਟਿਵ ਆ, ਉਹਦਾ ਅਲੱਗ ਮੋਟਿਵ ਆ। ਇਹਦਾ ਜੇ ਕੋਈ ਵੀ ਮੰਨ ਲਓ ਏਅਰ ਸਟ੍ਰਾਈਕ ਹੁੰਦੀ ਹੈ ਸਾਡੇ ਤੇ, ਉਸ ਟਾਈਮ ਜਿਹੜੀ ਹੈ ਸਰਕਾਰ ਵੱਲੋਂ ਬੱਤੀ ਬੰਦ ਕੀਤੀ ਜਾਣੀ ਹੈ। ਸ਼ਹਿਰ ਵਾਸੀਆਂ ਨੂੰ ਅਪੀਲ ਆ ਵੀ ਉਸ ਸਮੇਂ ਆਪਣਾ ਕੋਈ ਵੀ ਜਨਰੇਟਰ, ਕੋਈ ਚੁੱਲ੍ਹਾ, ਕੋਈ ਲਾਈਟ, ਕੋਈ ਬੀੜੀ, ਸਿਗਰਟ, ਕਿਸੇ ਵੀ ਕਿਸਮ ਦੀ ਰੋਸ਼ਨੀ ਜਿਹੜੀ ਆ ਉਹ ਨਾ ਬਣਾਈ ਜਾਵੇ, ਜਿਹਦੇ ਨਾਲ ਸਾਡੇ ਉੱਤੇ ਅਟੈਕ ਹੋਣ ਤੋਂ ਬਚ ਸਕੇ। ਇਹ ਇੱਕ ਉਹਦੀ ਰਿਹਰਸਲ ਆ।
ਬਿਲਕੁਲ ਅੱਜ ਇਸੇ ਕਰਕੇ ਬਿਲਕੁਲ, ਅੱਜ ਇਸੇ ਕਰਕੇ ਸ਼ਾਇਦ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਕਿ ਆਪਣੀਆਂ ਲਾਈਟਸ ਬੰਦ ਰੱਖਣ, ਜਨਰੇਟਰ ਬੰਦ ਰੱਖਣ।
ਕੀਤੀ ਗਈ ਹੈ। ਲਾਈਟ, ਸੋਲਰ ਲਾਈਟ, ਸਾਰੀਆਂ ਚੀਜ਼ਾਂ ਨੂੰ ਬੰਦ ਰੱਖਣ ਲਈ ਕਿਹਾ ਗਿਆ ਤੇ ਇਹ ਸਾਡੀ ਆਪਣੀ ਸੁਰੱਖਿਆ ਵਾਸਤੇ ਆ। ਫੋਰਸਿਸ ਤੇ ਆਪਣੀ ਆਪਣੇ ਤੌਰ ਤੇ ਲੱਗੀਆਂ ਨੇ ਸਾਰੀਆਂ, ਲੇਕਿਨ ਕੁਝ ਫਰਜ਼ ਸਾਡੇ ਜਿਹੜੇ ਆ ਪਬਲਿਕ ਦੇ ਵੀ ਬਣਦੇ ਆ, ਉਹ ਵੀ ਸਾਨੂੰ ਨਿਭਾਉਣੇ ਪੈਣਗੇ।